Star daily Punjab news channel ਤੇ ਆਪ ਦਾ ਸਭ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਜੀ ਹਿਮਾਚਲ ਪ੍ਰਦੇਸ਼, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਦਈਏ। ਚਿੰਤਾਪੁਰਨੀ ਯੂਥ ਕਲੱਬ ਬਟਾਲਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਲੰਗਰ ਲਗਾਇਆ ਜਾਂਦਾ ਹੈ, ਕਿਉਂਕਿ ਸੋਮ ਦੇ ਮਹੀਨੇ ਦੇ ਵਿੱਚ ਮਾਂ ਚਿੰਤਾਪੁਰਨੀ ਦਾ ਜਿਹੜਾ ਮੇਲਾ ਬੜੀ ਭਾਰੀ ਸੰਗਤ ਦੇ ਨਾਲ ਇੱਥੇ ਹੰਗਾਮਾ ਪਹੁੰਚਦਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ, ਝਾਤ ਮਰਵਾ ਦਈਏ ਪਹਿਲਾਂ ਤਸਵੀਰਾਂ ਤੁਸੀਂ ਦੇਖ ਲਓ ਕਿਸ ਤਰ੍ਹਾਂ ਇੱਥੇ ਲੰਗਰ ਵਰਤਾਇਆ ਜਾ ਰਿਹਾ ਤੇ ਸ਼ਰਧਾਲੂਆਂ ਵੱਲੋਂ ਭੇਟ ਕੀਤਾ ਜਾ ਰਿਹਾ। ਇਹ ਉਹੀ ਰੋਡ ਹੈ ਜਿਹੜੀ ਮਾਂ ਚਿੰਤਾਪੁਰਨੀ ਦਰਬਾਰ ਤੋਂ ਜਾਂਦੀ ਹੈ ਤੇ ਮੇਨ ਹੁਸ਼ਿਆਰਪੁਰ ਵਿੱਚ ਖੜੇ ਆ, ਜਿੱਥੇ ਬਟਾਲਾ ਦੇ ਵਿੱਚੋਂ ਮਾਤਾ ਚਿੰਤਾਪੁਰਨੀ ਯੂਥ ਕਲੱਬ ਵੱਲੋਂ ਆ ਕੇ ਇੱਥੇ ਲੰਗਰ ਲਗਾਇਆ ਜਾਂਦਾ ਤੇ ਸਦੱਸਿਆ ਵੀ ਮੌਜੂਦ ਹਨ, ਗੱਲਬਾਤ ਵੀ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਪਹਿਲਾਂ ਮੈਂ ਲਾਈਵ ਤਸਵੀਰਾਂ ਦੀ ਝਾਤ ਮਰਵਾ ਦੇਵਾਂ, ਤੁਸੀਂ ਲਾਈਵ ਤਸਵੀਰਾਂ ਦੇਖ ਲਵੋ ਕਿਸ ਤਰ੍ਹਾਂ ਇੱਥੇ ਭਗਤਾਂ ਨੂੰ ਲੰਗਰ ਦਾ ਸੇਵਨ ਕਰਵਾਇਆ ਜਾ ਰਿਹਾ ਹੈ, ਲੰਗਰ ਵਰਤਾਇਆ ਜਾ ਰਿਹਾ, ਕਿਉਂਕਿ ਜਦ ਵੀ ਕੋਈ ਭਗਤ ਇੱਥੋਂ ਲੰਘਦਾ ਹੈ ਤੇ ਕੋਈ ਲੰਗਰ ਤੋਂ ਬਿਨਾਂ ਨਹੀਂ ਜਾ ਸਕਦਾ। ਤੁਸੀਂ ਤਸਵੀਰਾਂ ਵਿੱਚ ਇੱਕ ਝਾਤ ਮਾਰ ਲਵੋ, ਹੁਸ਼ਿਆਰਪੁਰ ਦੇ ਵਿੱਚ ਖੜੇ ਆ ਮਾਂ ਚਿੰਤਾਪੁਰਨੀ ਦੇ ਜਾਂਦੇ ਰਸਤੇ ਦੇ ਵਿੱਚ। ਗੱਲਬਾਤ ਜ਼ਰੂਰ ਕਰਦੇ ਆ ਜਿਹੜੇ ਬਟਾਲਾ ਸ਼ਹਿਰ ਤੋਂ ਸਦੱਸਿਆ ਪਹੁੰਚੇ, ਜਿਹੜੇ ਹਰ ਸਾਲ ਜਿਹੜੇ ਮਹਾਮਾਈ ਦਾ ਇੱਥੇ ਲੰਗਰ ਲੈ ਕੇ ਪਹੁੰਚਦੇ ਹਨ। ਚਿੰਤਪੁਰਨੀ ਕਮੇਟੀ ਬਟਾਲਾ ਵੱਲੋਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰ ਲੈਂਦੇ ਆ। ਸਭ ਤੋਂ ਪਹਿਲਾਂ ਸਰ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਕੇਸ਼ ਭੱਟੀ ਹੈ ਜੀ।
ਰਕੇਸ਼ ਜੀ, ਅੱਜ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਵਣ ਦਾ ਮਹੀਨਾ ਚੱਲ ਰਿਹਾ, ਮਾਂ ਚਿੰਤਾਪੁਰਨੀ ਦਾ ਮੇਲਾ ਹੈ। ਅੱਜ ਤੁਸੀਂ ਇੰਨੀ ਦੂਰ ਤੋਂ ਬਟਾਲਾ ਤੋਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਭਗਤਾਂ ਨੂੰ?
ਸਾਵਣ ਦੇ ਮਹੀਨੇ 'ਚ ਮਾਂ ਚਿੰਤਪੁਰਨੀ ਹਰ ਕਿਸੇ ਨੂੰ ਆਪਣਾ ਨਿਮੰਤਰਣ ਦਿੰਦੀ ਹੈ ਵੀ ਮੇਰੇ ਦਰਬਾਰ ਤੇ ਆਓ। ਤੇ ਇਹ ਜਿੱਦਾਂ ਸਾਡਾ 10ਵਾਂ ਵਾਰਸ਼ਿਕ ਲੰਗਰ ਆ ਜਿਹੜਾ ਆਪਾਂ ਹਰ ਸਾਲ ਲਾਉਂਦੇ ਆ। ਚਿੰਤਾ ਹਰਨੀ ਯੂਥ ਕਲੱਬ ਦੇ ਜਿਹੜੇ ਉਹ ਮੈਂਬਰ ਆ, ਸਾਡੇ ਪ੍ਰਧਾਨ ਜੀ ਆ ਅਜੇ ਅਤਰ ਜੀ, ਤੇ ਚੇਅਰਮੈਨ ਸਾਹਿਬ ਸਾਡੇ ਤੇ ਕੈਸ਼ੀਅਰ ਸਾਹਿਬ ਕਮਲ ਜੀ।
ਸਰ, ਕਿੱਦਾਂ ਦਾ ਸਹਿਯੋਗ ਰਹਿੰਦਾ ਫਿਰ ਮੈਂਬਰਾਂ ਵੱਲੋਂ ਵੀ ਤੇ ਬਟਾਲਾ ਵਾਸੀਆਂ ਨੂੰ ਕਿੱਦਾਂ ਦਾ ਸਹਿਯੋਗ ਰਹਿੰਦਾ?
ਬਟਾਲੇ ਵੱਲੋਂ ਤਾਂ ਭਰਪੂਰ ਯੋਗਦਾਨ ਜਿਹੜਾ ਉਹ ਸਾਡੇ ਰਹਿੰਦਾ ਵਾ ਸਾਥੀਆਂ ਦੇ ਨਾਲ, ਮੇਰੇ ਨਾਲ ਮੇਰੇ ਸਾਥੀ ਜਿਹੜੇ ਬਟਾਲੇ ਜਿਨ੍ਹਾਂ ਦਾ ਸਾਡਾ ਸਹਿਯੋਗ ਆ, ਹਰਜਾਜ ਜੀ ਆ, ਕਿਸ਼ਨ ਜੀ ਆ, ਆਪਣਾ ਅਸ਼ਵਨੀ ਜੀ ਆ, ਕਾਫੀ ਜਿਹੜੇ ਸਾਥੀ ਮੇਰੇ ਨਾਲ ਆਏ ਆ, ਹਰੀਸ਼ ਮਹਾਜਨ ਜੀ ਆ, ਕਾਫੀ ਜਿਹੜੇ ਸਾਥੀ ਜਿਹੜੇ ਆ ਉਹ ਮੇਰੇ ਨਾਲ ਅੱਜ ਆਏ।
ਬਟਾਲਾ ਵਿੱਚ ਤਾਂ ਕਾਫੀ ਲੰਗਰ ਲਗਾਉਂਦੇ, ਆਪਣਾ ਸ਼ਹਿਰ ਛੱਡ ਕੇ ਪਰਾਏ ਸ਼ਹਿਰ 'ਚ ਆ ਕੇ ਲੰਗਰ ਲਗਾਉਣਾ, ਕਿੱਦਾਂ ਦਾ ਪਿਆਰ ਲੱਗਦਾ ਰੋਡ ਦੇ ਉੱਤੇ?
ਜਿਹੜਾ ਪਿਆਰ ਸਾਨੂੰ ਇੱਥੋਂ ਲੋਕਾਂ ਦਾ, ਜਿਹੜਾ ਯਾਤਰੀਆਂ ਦਾ, ਜਿਹੜੇ ਮਹਾਮਾਈ ਦੇ ਭਗਤ ਜਿਹੜੇ ਆਉਂਦੇ ਆ, ਜਿਹੜੇ ਇੱਥੋਂ ਨੰਗੇ ਪੈਦਲ ਜਿਹੜੇ ਆ ਉਹ ਮਾਤਾ ਦੇ ਦਰਬਾਰ ਜਾਂਦੇ ਆ, ਉਹ ਇੰਨਾ ਪਿਆਰ ਜਿਹੜਾ ਵਾ ਸਾਨੂੰ ਮਿਲਦਾ ਵਾ, ਆਉਂਦੇ ਆ, ਆਪਾਂ ਉਹਨਾਂ ਦੀ ਆਓ ਭਗਤ ਪੂਰੀ ਕਰੀਦੀ ਆ, ਕਿਉਂਕਿ ਮਹਾਮਾਈ ਨੇ ਸਾਨੂੰ ਬਹੁਤ ਹੀ ਸ਼ਕਤੀ ਪ੍ਰਦਾਨ ਕੀਤੀ ਆ ਸਾਡੇ ਸਾਰੇ ਸਾਥੀਆਂ ਨੂੰ। ਆ ਮੈਂ ਮਹਾਮਾਈ ਦੇ ਉਹਨਾਂ ਦੀ ਚਰਨਾਂ ਦੇ ਵਿੱਚ ਬੇਨਤੀ ਕਰਨਾ ਵਾ ਵੀ ਸਾਡੇ ਜਿੰਨੇ ਵੀ ਸਾਥੀ ਆ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਮਾਈ।
ਕਿਸ ਦਿਨ ਤੱਕ ਲੰਗਰ ਚੱਲ ਰਿਹਾ ਭੱਟੀ ਸਾਹਿਬ ਇਹ ਹੁਣ?
ਇਹ ਆਪਾਂ 29 ਤਰੀਕ ਤੇ ਇੱਥੇ ਆਏ ਆ ਜੀ, 2 ਤਰੀਕ ਤੱਕ ਸਾਡਾ ਲੰਗਰ ਹੈਗਾ ਜੀ।
2 ਤਰੀਕ ਨੂੰ ਫਿਰ ਵਾਪਸੀ ਜਾ ਰਹੇ ਹੋ?
ਹਾਂਜੀ, ਵਾਪਸੀ ਜਾਵਾਂਗੇ ਜੀ।
ਤੇ ਖੁਸ਼ੀਆਂ ਫਿਰ ਕਿੰਨੀਆਂ ਕੁ ਮਿਲੇ ਜਿੱਦਣ ਦੇ ਆਏ ਹੋ ਭਗਤਾਂ ਨੂੰ, ਖੁਸ਼ੀਆਂ ਕਿੰਨੀਆਂ ਕੁ ਵੇਖਣ ਨੂੰ ਮਿਲੀਆਂ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਿੰਨੇ ਵੀ ਸਾਡੇ ਕਲੱਬ ਦੇ ਮੈਂਬਰ ਆ, ਤਕਰੀਬਨ 1 ਮਹੀਨਾ ਹੋ ਗਿਆ ਵਾ ਇਸ ਲੰਗਰ ਦੀ ਤਿਆਰੀ ਕਰਦੇ ਕਰਦੇ। ਉਸ ਤੋਂ ਬਾਅਦ ਵੀ ਜਿਹੜਾ ਵਾ 2-4 ਦਿਨ ਹੋਰ ਵੀ ਲੱਗਣੇ ਆ, ਵੀ ਜਿਹੜੇ ਸਾਡੇ ਸ਼ੁਭ ਚਿੰਤਕ ਬਟਾਲੇ ਦੇ ਵਿੱਚ ਬੈਠੇ ਆ, ਸਾਰਿਆਂ ਨੂੰ ਹੀ ਕੁਛ ਨਾ ਕੁਛ ਆਪਾਂ ਪ੍ਰਸ਼ਾਦ ਦੇ ਰੂਪ ਦੇ ਵਿੱਚ ਉਹ ਸਾਰਿਆਂ ਨੂੰ ਦੇਣਾ ਵਾ ਘਰ ਘਰ ਜਾ ਕੇ।
ਪਹਿਲੇ ਕਮੇਟੀ ਜਾਗਰਣ ਕਰਵਾਉਂਦੀ ਹੈ ਬਟਾਲਾ ਸ਼ਹਿਰ 'ਚ, ਫਿਰ ਲੰਗਰ ਲੈ ਕੇ ਆਉਂਦੀ ਹੈ। ਕਾਫੀ ਤਕਲੀਫ ਦਾ ਵੀ ਸਾਹਮਣਾ ਕਰਨਾ ਪੈਂਦਾ ਹੋਵੇਗਾ ਤੁਹਾਨੂੰ?
ਨਹੀਂ, ਤਕਲੀਫ ਕੋਈ ਨਹੀਂ ਹੈ ਜੀ। ਆਪਣੇ ਸ਼ਹਿਰ 'ਚ ਸਾਡੇ ਬਟਾਲੇ ਵਾਲੇ ਬੜਾ ਯੋਗਦਾਨ ਕਰਦੇ ਆ। ਖਾਸ ਕਰਕੇ ਮੈਂ ਐਰਕੀ ਧੰਨਵਾਦ ਕਰਦਾ ਵਾਂ ਦੈਨਿਕ ਪ੍ਰਾਰਥਨਾ ਸਭਾ ਵਾਲਿਆਂ ਦਾ, ਅਸ਼ੋਕ ਅਗਰਵਾਲ ਜੀ ਦਾ, ਜਿਨ੍ਹਾਂ ਨੇ ਸਾਨੂੰ ਉੱਥੇ ਪੂਰਾ ਯੋਗਦਾਨ ਦਿੱਤਾ, ਆਪਣੇ ਉੱਥੇ ਕਮਿਊਨਿਟੀ ਹਾਲ ਦੇ ਵਿੱਚ ਸਾਨੂੰ ਜਗ੍ਹਾ ਪ੍ਰੋਵਾਈਡ ਕਰਵਾਈ ਤੇ ਉਸ ਤੋਂ ਬਾਅਦ ਆਪਾਂ ਹਵਨ ਦਾ ਉੱਥੇ ਕਾਰਜਕ੍ਰਮ ਕੀਤਾ। ਉਹਦੇ ਵਿੱਚ ਸਾਡੇ ਧੀਰਜ ਕੁੰਦਰਾ ਜੀ ਦਾ ਸਹਿਯੋਗ ਬਹੁਤ ਸਾਨੂੰ ਮਿਲਿਆ ਵਾ। ਹਰ ਕਿਸੇ ਸਾਥੀ ਦਾ ਜਿੰਨਾ ਜਿੰਨਾ ਕੋਲ ਵੀ ਆਪਾਂ ਜਾਂਦੇ ਆ, ਉਹ ਸਾਨੂੰ ਪੱਬਾਂ ਭਾਰ ਮਤਲਬ ਕਿ ਚੁੱਕ ਲੈਂਦੇ ਆ ਵੀ ਆਓ ਜੀ, ਜੀ ਪੂਰੀ ਕਰਦੇ।
ਹੋਰ ਵੀ ਸੇਵਕ ਮੌਜੂਦ ਹਨ। ਰੂਪਲਾਲ ਜੀ, ਰੂਪਲਾਲ ਜੀ, ਅੱਜ ਫਿਰ ਪਹੁੰਚੇ ਹੋ ਹੁਸ਼ਿਆਰਪੁਰ, ਮਾਂ ਚਿੰਤਪੁਰਨੀ ਦਾ ਲੰਗਰ ਭੰਡਾਰਾ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਕਲੱਬ ਚਿੰਤਾ ਹਰਨੀ ਯੂਥ ਕਲੱਬ ਵੱਲੋਂ ਸਾਰੇ ਬਟਾਲਾ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਵਾਂ। ਉਸ ਤੋਂ ਬਾਅਦ ਜਿਹੜਾ ਆਪਾਂ ਲੰਗਰ ਲੈ ਕੇ ਆਏ ਹਾਂ, 29 ਤਰੀਕ ਤੋਂ ਇੱਥੇ ਪਹੁੰਚੇ ਹਾਂ ਔਰ ਬਹੁਤ ਹੀ ਭਗਵਾਂ ਭਰਵਾਂ ਸਾਨੂੰ ਇੱਥੇ ਵੇਖਣ ਨੂੰ ਮਿਲਣ ਡਿਆ ਮੇਲਾ। ਸੰਗਤਾਂ ਆਉਂਦੀਆਂ ਨੇ, ਲੰਗਰ ਪ੍ਰਸ਼ਾਦ ਖਾਂਦੀਆਂ ਨੇ, ਸਾਨੂੰ ਵੀ ਦੁਆਵਾਂ ਦੇ ਕੇ ਜਾਂਦੀਆਂ ਨੇ। ਤੇ
ਕਿੰਨੀ ਦੇਰ ਤੋਂ ਆਏ ਹੋ, ਕਿੰਨੇ ਦਿਨ ਹੋ ਗਏ ਨੇ ਤੁਹਾਨੂੰ ਆਏ ਨੂੰ?
ਆਪਾਂ 29 ਤਰੀਕ ਤੋਂ ਇੱਥੇ ਆਏ ਦੇ ਹਾਂ।
ਘਰ ਦੇ ਵਿੱਚੋਂ ਇੱਕ ਘੰਟਾ ਬਾਹਰ ਰਹਿਣਾ ਬੰਦੇ ਨੂੰ ਕਿੰਨਾ ਔਖਾ ਲੱਗਦਾ। ਵੇਖੋ, 4 ਦਿਨ ਹੋ ਗਏ ਨੇ ਤੁਹਾਨੂੰ ਘਰੋਂ ਬਾਹਰ ਆਏ।
ਦੇਖੋ ਜੀ, ਘਰ ਤੋਂ ਬਾਹਰ ਨਹੀਂ, ਆਪਾਂ ਮਾਂ ਦੇ ਚਰਨਾਂ 'ਚ ਆਏ ਆ ਤੇ ਮਾਂ ਦੇ ਕੋਲ ਜਿਹੜਾ ਆ ਉਹਨੂੰ ਕੋਈ ਚਿੰਤਾ ਨਹੀਂ। ਮਾਂ ਨੇ ਬਾਂਹ ਫੜੀ ਹੈ ਤੇ ਉਹਨੇ ਸਾਰਿਆਂ ਨੂੰ ਭਵ ਸਾਗਰ ਪਾਰ ਹੀ ਕਰਨਾ।
ਜਿਹਦਾ ਨਾਂ ਹੀ ਚਿੰਤਾਪੁਰਨੀ, ਫਿਰ ਚਿੰਤਾ ਕਰਨ ਦੀ ਕਾਹਦੀ ਲੋੜ?
ਚਿੰਤਾ ਕਰਨ ਦੀ ਲੋੜ ਹੀ ਨਹੀਂ ਜੀ।
ਤੇ ਇਹ ਸੀ ਜੀ ਭਗਤ ਜਿਹੜੇ ਅੱਜ ਹੁਸ਼ਿਆਰਪੁਰ ਵਿਖੇ ਪਹੁੰਚੇ ਹਨ, ਜਿਹੜੇ ਚਿੰਤਾਪੁਰਨੀ ਦਾ ਹਰ ਸਾਲ ਬਟਾਲਾ ਤੋਂ ਆ ਕੇ ਇੱਥੇ ਲੰਗਰ ਵਾਰਸ਼ਿਕ ਕਰਦੇ ਹਨ। ਤੇ ਤੁਸੀਂ ਇੱਕ ਵਾਰੀ ਮੈਂ ਫਿਰ ਝਾਤ ਮਰਵਾ ਦਿੰਦਾ, ਪਿੱਛੇ ਲੰਗਰ ਭੰਡਾਰੇ ਦੀਆਂ ਤਸਵੀਰਾਂ ਦੇਖ ਲਵੋ। ਜਿਹੜੀਆਂ ਤਸਵੀਰਾਂ 'ਚ ਝਾਤ ਮਾਰੋ, ਵੱਖ-ਵੱਖ ਤਰ੍ਹਾਂ ਦੇ ਪਾਪੜ, ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਰੋਟੀ ਅਤੇ ਵੱਖ-ਵੱਖ ਸੇਵਨ ਕਰਵਾਏ ਜਾਂਦੇ ਹਨ। ਬਟਾਲਾ ਸ਼ਹਿਰ ਤੋਂ ਹਰ ਸਾਲ ਪਹੁੰਚਦੇ ਹਨ। ਤੁਸੀਂ ਇੱਥੇ ਰੌਣਕਾਂ ਦੇਖ ਰਹੇ ਹੋ। ਮਾਂ ਚਿੰਤਾਪੁਰਨੀ ਯੂਥ ਕਲੱਬ ਜਿਹੜੀ ਹੈ ਬਟਾਲਾ ਸ਼ਹਿਰ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਇੱਥੇ ਲੰਗਰ ਸੇਵਨ ਕਰਦੀਆਂ ਦਿਖਾਈ ਦੇ ਰਹੀਆਂ ਹਨ। ਮੈਂ ਤਸਵੀਰਾਂ ਅੱਗੋਂ ਫਿਰ ਤੁਹਾਨੂੰ ਸਾਂਝੀਆਂ ਜ਼ਰੂਰ ਕਰਾਂਗਾ। ਜਦੋਂ ਆਪਾਂ ਥੋੜਾ ਅੱਗੇ ਜਾਂਦੇ, ਉੱਥੇ ਜਾ ਕੇ ਥੋੜਾ ਜਿਹਾ ਆਪਾਂ ਤੁਹਾਨੂੰ ਮੇਲਾ ਜ਼ਰੂਰ ਦਿਖਾਵਾਂਗੇ। ਇਹਦੇ ਨਾਲ ਹੀ ਜਲਦੀ ਅਗਲੀ ਅਪਡੇਟ ਦੇ ਨਾਲ ਮਿਲਾਂਗੇ। Star daily Punjab news channel ਤੋਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਨਾਲ ਸਹਿਯੋਗੀ ਸੌਰਵ ਬੱਬਰ। ਧੰਨਵਾਦ। ਕੀ ਨਾਮ ਪ੍ਰਧਾਨ ਜੀ ਆਪਣਾ?
ਮੇਰਾ ਨਾਮ ਸੋਨੂ ਵਡੇਰਾ ਜੀ।
ਸੋਨੂ ਜੀ, ਕਿੱਥੋਂ ਆਏ ਹੋ ਤੇ ਕਿੱਥੇ ਪਹੁੰਚੇ ਹੋ ਤੇ ਕਿੱਥੇ ਆਏ ਹੋ?
ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ। ਚਿੰਤਪੁਰਨੀ ਮਾਤਾ ਤੇ ਲੰਗਰ ਲਾਉਣ, ਸਾਵਣ ਦੇ ਮੇਲੇ ਜੋ ਲੰਗਰ ਲਾਇਆ ਜਾਂਦਾ ਹੈ ਸਾਵਣ ਦੇ ਮੇਲੇ ਤੇ, ਮੁਕਤਸਰ ਲੰਗਰ ਕਮੇਟੀ ਦੀ ਮੁਕਤਸਰ ਦੀ ਤਰਫੋਂ, ਜੋ ਕਿ ਲਗਾਤਾਰ 10 ਦਿਨ ਲੰਗਰ ਚੱਲਦਾ ਹੈ।
ਕਿੰਨਵਾਂ ਸਾਲਾਨਾ ਭੰਡਾਰਾ ਕਰਾਇਆ ਜਾ ਰਿਹਾ ਤੁਹਾਡੇ?
ਇਹ 34ਵਾਂ ਵਿਸ਼ਾਲ ਭੰਡਾਰਾ ਆਪਣਾ ਹੈਗਾ।
ਫਿਰ ਭਗਤਾਂ 'ਚ ਕਾਫੀ ਪਿਆਰ ਵੇਖਣ ਨੂੰ ਮਿਲਿਆ ਹੋਵੇਗਾ।
ਮੈਂ ਕਹਿੰਦਾ ਜੀ ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ ਹੈਗਾ ਜੀ, ਬਹੁਤ ਜ਼ਿਆਦਾ ਰਸ਼ ਹੈਗਾ।
ਤੁਹਾਡੇ ਵਾਰਸ਼ਿਕ ਭੰਡਾਰੇ ਤੇ ਹੋਰ ਕਿਹੜੀ ਸੁਵਿਧਾ ਦਿੱਤੀ ਜਾਂਦੀ ਹੈ? ਅਗਰ ਭਗਤ ਜਨਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ, ਕਾਹਦੀ ਸੁਵਿਧਾ ਜ਼ਿਆਦਾ ਦਿੱਤੀ ਜਾਂਦੀ ਹੈ?
ਦਵਾਈ, ਮੈਡੀਸਨ ਵਗੈਰਾ, ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ, ਉਹਦੀ ਵੀ ਦਿੱਤੀ ਜਾਂਦੀ ਹੈ। ਦੁੱਧ, ਬੱਚਿਆਂ ਵਾਸਤੇ ਦੁੱਧ, ਗਰਮ ਦੁੱਧ ਮਿਲਦਾ ਹੈਗਾ ਜੀ ਇੱਥੋਂ।
ਵਾਰਸ਼ਿਕ ਭੰਡਾਰਾ ਕਿਸ ਦਿਨ ਔਰ ਕਿਸ ਵਾਰ ਤੱਕ ਲਾਸਟ ਤੁਹਾਡਾ ਖਤਮ ਹੋਵੇਗਾ ਜੀ?
ਅਸੀਂ 24 ਤਰੀਕ ਨੂੰ ਮੁਕਤਸਰੋਂ ਰਵਾਨਗੀ ਹੋਈ ਟਰੱਕਾਂ ਦੀ ਅਤੇ 2 ਤਰੀਕ ਦੀ ਸਾਡੀ ਵਾਪਸੀ ਹੈ। 25 ਤਰੀਕ ਤੋਂ ਭੰਡਾਰਾ ਸ਼ੁਰੂ ਹੁੰਦਾ ਹੈਗਾ ਜੀ ਅਤੇ 1 ਤਰੀਕ ਤੱਕ ਸਮਾਪਤੀ ਹੁੰਦੀ ਹੈ।
ਟੀਮ ਦੇ ਵਿੱਚ ਕਾਫੀ ਲੋਕ ਤੁਹਾਡੇ ਨਾਲ ਜੁੜੇ ਹੋਣਗੇ।
ਹਾਂਜੀ।
ਮੇਨ ਆਪਣੇ ਆਪਣੇ ਸਦੱਸਿਆ ਦਾ ਨਾਮ ਜ਼ਰੂਰ ਦੱਸ ਦਿਓ ਕਿ ਜਿਹੜਾ ਤੁਹਾਡੇ ਨਾਲ ਸਹਿਯੋਗ ਕਰਦੇ ਨੇ ਜੀ।
ਸਾਡੇ ਸ਼ਹਿਰ ਦੀਆਂ ਕਈ ਸੰਸਥਾਵਾਂ ਜੋ ਸਾਡੇ ਨਾਲ ਸਾਥ ਦਿੰਦੀਆਂ ਹਨ ਸਾਨੂੰ, ਜਿਹਦੇ 'ਚੋਂ ਕਿ ਸਾਡੀ ਇੱਕ ਧਰਮਸ਼ਾਲਾ ਟਰੱਸਟ ਹੈ ਜੋ ਸਾਡਾ ਮੇਨ ਸਾਥ ਦਿੰਦੀ ਹੈ ਇੱਥੇ ਲੰਗਰ ਲਾਉਣ ਵਾਸਤੇ ਸਾਨੂੰ।
ਪ੍ਰਧਾਨ ਜੀ, ਕੀ ਨਾਮ ਜੀ ਆਪਣਾ ਜੀ?
ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੇਰਾ ਨਾਮ ਬਲਦੇਵ ਕੁਮਾਰ ਬਿੱਲਾ ਜੀ, ਮੁਕਤਸਰ ਲੰਗਰ ਕਮੇਟੀ ਮੁਕਤਸਰ ਦੇ ਯਾਨੀ ਕਿ 91 ਤੋਂ ਸ਼ੁਰੂ ਹੋਇਆ, 34 ਸਾਲ ਹੋ ਗਏ ਇਹ ਲੰਗਰ ਲਗਾਉਂਦਿਆਂ ਨੂੰ।
ਪ੍ਰਧਾਨ ਜੀ, ਕਿੰਨੀ ਤਰੀਕ ਨੂੰ ਲੰਗਰ ਲੈ ਕੇ ਆਏ ਤੇ ਕਦੋਂ ਵਾਪਸੀ ਰਵਾਨਗੀ ਕਦੋਂ ਆਪਣੀ?
ਇਹ 24 ਨੂੰ ਅਸੀਂ ਲੰਗਰ ਦੀ ਉੱਥੋਂ ਰਵਾਨਗੀ ਕੀਤੀ ਸੀਗੀ। 25 ਤੋਂ ਲੈ ਕੇ 2 ਤਰੀਕ ਤੱਕ ਲੰਗਰ ਚੱਲੂਗਾ। 2 ਤਰੀਕ ਨੂੰ ਝੰਡਾ ਮਹਾਂਮਾਈ ਦੇ ਚਰਨਾਂ 'ਚ ਚੜ੍ਹਾ ਕੇ ਫਿਰ ਵਾਪਸੀ ਹੋਊ।
ਕਾਫੀ ਸੰਗਤਾਂ ਵੇਖਣ ਨੂੰ ਮਿਲ ਰਹੀਆਂ, ਕਾਫੀ ਸੰਗਤਾਂ ਆ ਰਹੀਆਂ, ਫਿਰ ਕਿੱਦਾਂ ਦਾ ਪਿਆਰ ਲੱਗਾ ਤੁਹਾਨੂੰ?
ਹਾਂਜੀ, ਇਹ ਜਿਹੜਾ ਨਾ ਇਤਿਹਾਸ ਹੈਗਾ ਮਾਤਾ ਰਾਣੀ ਦੇ ਸਾਵਣ ਦੇ ਮੇਲੇ ਦਾ, ਇਹ ਕਿ ਬਹੁਤ ਜ਼ਿਆਦਾ ਲੋਕਾਂ ਦਾ ਯਾਨੀ ਕਿ ਇਕੱਠ ਹੋਇਆ, ਰੌਣਕ ਹੈ, ਲੋਕਾਂ ਦੀਆਂ ਆਪਣੇ ਮੰਨਤਾਂ ਪੂਰੀਆਂ ਹੁੰਦੀਆਂ। ਕੋਈ ਡੰਡੋਤ ਕੱਢ ਕੇ ਆਉਂਦਾ, ਕੋਈ ਪੈਦਲ ਆਉਂਦਾ, ਹੁਸ਼ਿਆਰਪੁਰ ਤੋਂ ਲੱਗ ਜਾਂਦੇ ਆ। ਇਹਨਾਂ ਦੇ ਵਿੱਚ
ਲੰਗਰ ਦੇ ਨਾਲ ਨਾਲ ਹੋਰ ਕਿਹੜੀ ਸੁਵਿਧਾ ਦਿੱਤੀ ਜਾਂਦੀ ਹੈ ਤੁਹਾਡੀ ਕਮੇਟੀ ਵੱਲੋਂ ਇੱਥੇ?
ਸਾਡੇ ਵੱਲੋਂ ਜੀ ਜੇ ਕਿਸੇ ਜ਼ਰੂਰਤਮੰਦ ਜਿਹੜਾ ਵੇਖਦੇ ਆ, ਜੈਨੂਅਨ ਬੰਦਾ ਹੁੰਦਾ, ਉਹਦੀ ਮਦਦ ਕਰਦੇ ਆ। ਬਾਕੀ ਦਿਨ ਰਾਤ 24 ਘੰਟੇ ਲੰਗਰ ਚੱਲਦਾ ਕੰਟੀਨਿਊ, ਲੰਗਰ ਕਦੇ ਬੰਦ ਨਹੀਂ ਹੋਇਆ। ਅੱਜ ਜਿਵੇਂ 25 ਤੋਂ ਸ਼ੁਰੂ ਹੋਇਆ, 2 ਤੱਕ ਨਾ ਸਾਰਾ ਭੰਡਾਰਾ ਚੱਲਦਾ ਹੀ ਰਹੂਗਾ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਭਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਚਿੰਤਪੁਰਨੀ ਦੇ ਭਗਤਾਂ ਨੂੰ?
ਅਸੀਂ ਪਹਿਲੀ ਗੱਲ ਤਾਂ ਤੁਹਾਡਾ ਮੈਂ ਯਾਨੀ ਕਿ ਧੰਨਵਾਦ ਕਰਦੇ ਹਾਂ। ਅਸੀਂ ਸ਼ਹਿਰ ਵਾਲਿਆਂ ਨੂੰ ਜਾਂ ਆਪਣੇ ਸਾਰੇ ਜਿਹੜੀ ਜਿੰਨੀ ਵੀ ਇੱਥੇ ਪਬਲਿਕ ਆਈ ਹੈ, ਜਿਹੜੇ ਸੰਗਤ ਆਈ ਹੈ, ਉਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ ਔਰ ਮਹਾਂਮਾਈ ਨੂੰ ਵਧਾਈ ਦਿੰਦੇ ਹਾਂ। ਇਹ ਜਿਹੜੇ ਇਹ ਭੰਡਾਰਾ ਚੱਲ ਰਿਹਾ ਹੈਗਾ, ਹੁਸ਼ਿਆਰਪੁਰ ਤੋਂ ਲੱਗ ਜਾਓ ਅਖੀਰ ਤੱਕ, ਚਿੰਤਪੁਰਨੀ ਤੱਕ ਭੰਡਾਰੇ ਭੰਡਾਰੇ ਲੱਗੇ ਹੋਏ ਹੈਗੇ। ਲੋਕਾਂ ਦੀ ਖੁਸ਼ੀ ਹੈਗੀ ਹੈ ਵੀ ਇਹ ਮਾਹੌਲ ਬਹੁਤ ਵਧੀਆ ਹੈਗਾ।